ਤੁਸੀਂ ਠੀਕ ਕਹਿ ਰਹੇ ਹੋ, ਗੱਲ ਤਾਂ ਸਮਝੋ ਨਾ ਯਾਰ। ਤੁਹਾਨੂੰ ਨਹੀਂ ਕੁਝ ਕਿਹਾ, ਇਹ ਜਦੋਂ ਬੋਲੇ ਨੇ ਫੇਰ ਬੋਲੇ। ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਅਸੀਂ ਇਹ ਥੋੜਾ ਵੀ ਅਸੀਂ ਐਵੇਂ ਨਿਆਜ਼ ਕਰਦੇ।
ਬਾਈ ਜੀ, ਮੇਰੀ ਰਿਕਵੈਸਟ ਆ ਬਾਈ ਜੀ, ਬਾਈ ਜੀ ਮੇਰੀ ਰਿਕਵੈਸਟ ਆ, ਵਾਧੂ ਸਵਾਰੀਆਂ ਉਤਰ ਜਾਓ, ਨਹੀਂ ਮੈਂ ਗਰੁੱਪ 'ਚ ਪਾਉਣ ਲੱਗਾ, ਸਾਰੀ ਰੋਡਵੇਜ ਖੜ ਜਾਣੀ ਇੱਥੇ।
ਹੁਣ ਇਹਨਾਂ ਨੇ ਗਲਤ ਕੀਤੀ ਆ, ਬੋਲੇ ਆ, ਬਹਿ ਗਏ, ਹੁਣ ਇਹਨਾਂ ਨੂੰ ਮਿਰਚ ਲੱਗਣ ਦੀ ਆ।
ਬਾਈ ਜੀ ਮੇਰੀ ਰਿਕਵੈਸਟ ਹੈ, ਸਾਰੀ ਰੋਡਵੇਜ ਖੜ ਜਾਣੀ, ਮੈਂ ਗਰੁੱਪ 'ਚ ਪ੍ਰਧਾਨ ਨੂੰ ਕਹਿ ਦੇਣਾ।
ਆਂਟੀ ਨਹੀਂ ਆਉਂਦੀ ਪੁਲਿਸ, ਤੁਸੀਂ ਕਾਹਨੂੰ ਗੱਲ ਵਧਾਉਣੀ ਆ?
ਬਾਈ ਜੀ ਮੇਰੀ ਰਿਕਵੈਸਟ ਹੈ, ਜਿੰਨੀਆਂ ਸਵਾਰੀਆਂ ਅਲਾਉਡ ਆ ਉਨੇ ਰਹੋ, ਬਾਕੀ ਉਤਰ ਜਾਓ, ਨਹੀਂ ਮੈਂ ਗਰੁੱਪ 'ਚ ਪਾਉਣ ਲੱਗਾ। PRTC roadways ਤੇ ਸਾਰੀ ਰੋਡਵੇਜ ਖੜ ਜਾਣੀ ਆ, ਸਾਰੀ ਰੋਡਵੇਜ ਖੜ ਜਾਣੀ ਬਾਈ ਜੀ, ਸਾਰੀ ਰੋਡਵੇਜ ਖੜ ਜਾਣੀ ਆ। ਭੈਣ ਜੀ ਸਾਡੀ ਗਲਤੀ ਹੈ ਕੋਈ? ਨਹੀਂ ਗਲਤੀ ਨਾ ਭੈਣ ਜੀ ਸਾਡੀ ਗਲਤੀ ਹੈ? ਭੈਣ ਜੀ ਸਾਡੀ ਗਲਤੀ ਹੈ ਕੋਈ?
ਬਿਲਕੁਲ ਤੁਹਾਡੀ ਗਲਤੀ ਨਹੀਂ, ਉਹ ਮੈਡਮ ਦੀ ਗਲਤੀ ਆ, ਚਲਦੀ ਬੱਸ ਵਿੱਚ ਚੜੀ ਆ ਉਹ।
ਆ 52 ਸਵਾਰੀਆਂ ਬਾਈ ਜੀ ਦੇਖ ਲਓ ਸਾਡੇ ਵੱਲ ਗਵਾਹੀ ਪਾ ਰਹੀਆਂ, ਇਕੱਲੇ ਮੈਡਮ ਨੇ ਸਾਡੀ ਸਾਰੀ ਬੱਸ ਨੂੰ ਖਰਾਬ ਕਰ ਰਹੇ ਆ। ਆਹ 52 ਸਵਾਰੀਆਂ 48 ਸਵਾਰੀਆਂ 'ਚ ਕੋਈ ਬੰਦਾ ਕਹਿ ਦੇ ਉੱਠ ਕੇ ਡਰਾਈਵਰ ਕੰਡਕਟਰ ਨੇ ਮਿਸਬਿਹੇਵ ਕੀਤਾ ਇਹਨਾਂ ਨਾਲ। ਲੈ ਸਾਰਿਆਂ ਦੀ ਵਾਈਡ ਲੈ, ਤੂੰ ਵਾਈਡ ਲੈ, ਇੱਕ ਇੱਕ ਬੰਦੇ ਦੀ ਵਾਈਡ ਲੈ ਤੂੰ, ਕੋਈ ਗੱਲ ਨਹੀਂ, ਦੇਖ ਲਾਂਗੇ।
ਬਿਲਕੁਲ ਬਿਲਕੁਲ।
ਇਹ ਸਾਨੂੰ ਡੀਪੂ ਦੀ ਧਮਕੀ ਦੇ ਰਹੇ ਆ, ਇਹ ਕਹਿ ਰਹੇ ਡੀਪੂ 'ਚ ਜਾਵਾਂਗੇ ਅਸੀਂ, ਐਂ ਕਰਾਂਗੇ, ਜਿਉਂ ਕਰਾਂਗੇ, ਬੱਸ ਨੰਬਰ ਦਿਓ।
ਤਿਆਰ ਹੋ ਤੁਸੀਂ, ਚੱਲਦੀ ਵਾਸਤੇ ਬੈਠੇ ਆ।
ਬਾਈ ਜੀ 48 ਸਵਾਰੀਆਂ ਲੈ ਕੇ ਜਾਣੀਆਂ, ਮੈਂ ਇੱਕ ਸਵਾਰੀ ਵੱਧ ਨਹੀਂ ਲੈ ਕੇ ਨਹੀਂ। ਵੀਰ ਬਣ ਕੇ ਖੜੇ ਖੜੇ ਉਤਰ ਜਾਓ ਬਾਈ ਜੀ।
ਮੰਨ ਲਈ ਦੀ ਗੱਲ, ਗਲਤੀਆਂ ਹਰ ਤੋਂ ਵੀ ਹੁੰਦੀਆਂ, ਆਪਾਂ ਇਹ ਥੋੜਾ ਗਲਤੀ ਕਰਕੇ ਮੈਂ ਆਪਾਂ ਕਹਿੰਦੇ ਆਪਾਂ ਕੁਝ ਕੀਤਾ ਹੀ ਨਹੀਂ।
ਆਹ ਮੈਡਮ ਸਾਨੂੰ ਮਿਸਬਿਹੇਵ ਦੀ ਰਿਪੋਰਟ ਕਰ ਰਹੇ ਆ, ਸਾਨੂੰ ਕਹਿ ਰਹੇ ਆ।
ਤਾਂ ਤੁਸੀਂ ਕੰਮ ਹੀ ਇਹੋ ਜਿਹਾ ਕੀਤਾ ਵਾ, ਹਾਰ ਕੇ ਬੰਦਾ ਕਲਪ ਕੇ ਬੋਲੇ ਨਾ ਤਾਂ ਕੀ ਬੋਲੇ?
ਮੈਂ ਸਰਕਾਰੀ ਮੁਲਾਜ਼ਮ ਹੈਗੀ ਸਰ,
ਫਿਰ ਤੁਸੀਂ ਸਾਡੇ ਕੋਲ ਮੈਡਮ ਬਰਾਬਰ ਕਿਸੇ ਨੇ ਕਿਤੇ ਜਾਣਾ, ਕਿਸੇ ਨੇ ਕਿਤੇ ਜਾਣਾ ਜੀ।
ਤੇ ਫਿਰ ਅਸੀਂ ਕਿਤੇ ਕਿਤੇ ਜਾਣਾ।
ਨਹੀਂ, ਹੁਣ ਤੁਸੀਂ ਲੇਟ ਹੋ ਰਹੇ ਹੋ, ਸਾਰੇ ਮੇਰੇ ਪਿੱਛੇ ਨਾ ਪੈ ਜਾਓ, ਇਹ ਗਲਤ ਗੱਲ ਹੈ, ਬਿਲਕੁਲ ਗਲਤ ਹੈ।
ਮੈਡਮ ਤੁਹਾਡੀ ਫਿਰ ਸ਼ਿਕਾਇਤ ਆਪਾਂ ਕਰਦੇ ਆ ਤੁਹਾਡੇ
ਫਿਰ ਮੈਡਮ ਇਹ
ਤੁਸੀਂ ਗੱਲ ਕੀਤੀ,
ਕਰਕੇ।
ਤੁਹਾਡੇ ਕਰਕੇ ਹੋ ਰਿਹਾ ਸਭ
ਹਾਂਜੀ, ਪਲੀਜ਼ ਕਰੋ।
ਮੈਡਮ ਮੇਰੀ ਅੱਗੇ ਅਪਾਇੰਟਮੈਂਟ ਹੈ, ਮੈਂ ਕੈਨੇਡਾ ਵਾਸਤੇ, ਮੇਰੇ ਵੀਜ਼ੇ ਵਾਸਤੇ ਲੇਟ ਹੋ ਗਿਆ, ਮੈਂ ਤੁਹਾਨੂੰ ਛੱਡਣਾ ਨਹੀਂ ਜੇ, ਇਹ ਗੱਲ ਵੀ ਸੋਚ ਲਿਓ
ਕੁਝ।
ਕੋਈ ਗੱਲ ਨਹੀਂ, ਮੇਰਾ ਨੰਬਰ ਨੋਟ ਕਰ ਲਓ, ਜਿੱਥੇ ਬੁਲਾਉਣਾ ਮੈਨੂੰ ਬੁਲਾ ਲਓ।
ਤੁਸੀਂ ਬਹਿ ਕੇ। ਲਿਆਓ ਦੋ ਆਪਣਾ ਨੰਬਰ ਦਿਓ, ਮੈਂ ਤੁਹਾਨੂੰ ਵੀ ਠੰਡ ਪਵਾਵਾਂ ਚੰਗੀ ਤਰ੍ਹਾਂ। ਇਹ ਤਰੀਕਾ ਥੋੜਾ ਆ ਕੇ ਤੁਸੀਂ ਬਹਿ ਗਏ ਐਵੇਂ ਧੱਕਾ ਜਿਹੜੀ ਕਰੀ ਜਾਂਦੇ ਹੋ।
7888 7888 7, ਮੈਂ ਨੰਬਰ ਦੇ
ਜਨਾਨੀ ਹੁੰਦਾ ਮਤਲਬ ਇਹ ਨਹੀਂ ਕਿ ਕਿਸੇ ਸਿਰ ਪੈ ਜਾਓ। ਕਿੰਨਾ ਨੰਬਰ ਕਿੰਨਾ
ਰਿਕਾਰਡਿੰਗ ਕਰੋ ਤੁਸੀਂ।
7 ਟ੍ਰਿਪਲ ਆ ਕਿਉਂ ਛੱਡਿਆ ਯਾਰ, ਛੱਡ ਦੋ, ਲੇਟ ਹੋਣਗੇ ਸਾਰੇ ਹੋਣਗੇ।
ਕਿੰਨਾ? ਉਹ ਇੱਕ ਮਿੰਟ ਭੈਣ ਜੀ, ਮੈਨੂੰ ਇਹਨਾਂ ਸਹੀ ਕਰ। ਹਾਂ ਹਾਂ, ਕਿੰਨਾ?
7888 7888।
7
ਫੋਨ ਲਾ ਕੇ ਵੇਖ ਲਓ।
ਜਿਹੜੇ ਮਰਜ਼ੀ ਥਾਣੇ ਬੁਲਾ ਲਓ, ਜਿਹੜੇ ਮਰਜ਼ੀ
ਆਹੋ ਥਾਣੇ ਕੀ ਬੁਲਾ ਲਿਓ, ਹੁਣੇ ਹੀ ਬੁਲਾਉਂਦੇ ਆ। ਇਹ ਤਰੀਕਾ ਥੋੜਾ ਕੋਈ।
ਬੁਲਾਓ ਜੀ, ਬੁਲਾਓ। ਉਹ ਨਹੀਂ ਛੱਡਣਾ ਯਾਰ, ਕੋਈ ਗੱਲ ਹੈ?
ਚਲਦੀ ਗੱਡੀ ਤੁਸੀਂ ਚੜੇ ਹੋ, ਗਲਤੀ ਕਿਸੇ ਡਰਾਈਵਰ ਕਨੈਕਟਰ ਦੀ ਕਹਿ ਰਹੇ ਹੋ ਹੈਂ।
ਆ ਡਰਾਈਵਰ ਕਨੈਕਟਰ ਦੀ ਆ।
ਕੋਈ ਗੱਲ ਨਹੀਂ, ਹੋ ਲੈਣ ਦੋ, ਕੋਈ ਗਲਤੀ ਹੈ ਨਹੀਂ, ਜਲਦੀ ਬੱਸ ਤੇ ਚੜੀ ਆ ਮੈਂ,
ਨਾ ਡਰਾਈਵਰ ਦੀ ਗਲਤੀ ਮੈਡਮ।
ਤੇ ਫਿਰ
ਉਹ ਲੇਟ
ਹਾਂ ਤਾਂ ਆਪ ਆਪੇ
ਇਹ ਸੱਟਾ
ਹੋਣ ਕਰਕੇ ਮੇਰੇ
ਮੰਨਣ ਦੇ ਚੱਲਦੀ ਤੇ
ਦਿੱਤਾ ਸੀ
ਪਿੱਛੇ ਥੋੜਾ ਦੌੜਨਗੇ।
ਚੜੀ ਆ ਮੈਂ। ਕੀ ਹੋਇਆ ਤੁਹਾਨੂੰ?
ਕੋਈ ਗੱਲ ਨਹੀਂ, ਮੈਂ
ਇਹ ਤੁਹਾਨੂੰ
ਗੱਲ ਕੁਛ ਨਹੀਂ ਤਾਂ ਤੁਹਾਡੀ
ਅਗਰ ਲੱਗ ਜਾਂਦੀ ਫੇਰ
ਲੱਗ।
ਗਲਤੀ, ਤੁਸੀਂ ਆਪ ਕਿਹਾ ਕਿ ਮੈਂ ਮਰਨਾ ਹੀ ਮਰਨਾ ਵਾ, ਤੁਸੀਂ ਉੱਤੋਂ ਉਹਨੂੰ ਕਹੀ ਜਾਂਦੇ ਹੋ ਕਿ
ਇਹ ਤੁਹਾਡਾ ਨੰਬਰ ਹੈ,
ਹਾਂ
ਮਿਸਬਿਹੇਵ ਕੀਤਾ। ਉਹਨੇ ਕੀ ਮਿਸਬਿਹੇਵ ਕੀਤਾ?
ਗੱਲਾਂ ਘੁਮਾਈ ਜਾਓ ਸਰ ਤੁਸੀਂ ਜਿੱਥੇ ਲਗਾਉਣਾ।
ਗੱਲਾਂ ਨਹੀਂ ਘੁਮਾਈ ਜਾਂਦਾ। ਮੈਂ ਇੱਕ ਮਿੰਟ ਫੋਨ ਕਰਕੇ ਵੇਖਣ ਡਿਆ ਤਾਂ ਨੰਬਰ ਵੀ ਸਹੀ ਹੈ ਕਿ ਨਹੀਂ।
ਲਿਖੇ ਯਾਰ, ਤੂੰ ਸਾਡਾ ਨੰਬਰ ਵੀ ਲਿਖੇ ਯਾਰ, ਜਿੱਥੇ ਪਾਉਣਾ ਪਹੁੰਚਾ ਸਾਨੂੰ
ਮੈਂ ਕਿਉਂ ਗਲਤ ਨੰਬਰ
ਦੂਜੇ ਨੂੰ ਵੀ ਲੇਟ ਕਰਦੇ ਆ।
ਯਾਰ, ਬੁਲਾ ਸਾਨੂੰ।
ਰੁਕੋ ਯਾਰ,
ਇਹ ਥੋੜੀ ਆਪਣੀ ਗਲਤੀ ਨਾਲ ਠੀਕ ਰੱਖੇ ਸਿਰ ਤੇ ਫੋੜ ਦੋ ਤੁਸੀਂ। ਮੈਂ ਆਪ ਕਹਿੰਦਾ ਕਿ
ਰੁਕੋ ਜੋ।
ਚਲੋ ਯਾਰ,
ਮੈਂ ਕੱਲ ਚੱਲਦੀ ਬੱਸ ਚੜਿਆ ਮੈਂ।
ਸਾਡੇ ਨੰਬਰ ਲੈ ਲਓ ਸਾਰਿਆਂ ਦੇ, ਅਸੀਂ ਉਹ ਕਰਦੇ ਹਾਂ ਗੱਲ।
ਆ ਮੈਂ ਟਿਕਟ ਦੇ ਮਗਰ ਆਪਣਾ ਨੰਬਰ ਲੈ ਲੈਣਾ, ਮੈਨੂੰ ਦੱਸ ਦੇਣੀ ਕਿੱਥੇ ਜਾਣਾ। ਮੈਂ ਚੰਡੀਗੜ੍ਹ ਹੀ ਰਹਿਣਾ, ਮੈਂ
ਬਸ
ਹਾਂ,
ਰੋਜ਼ ਉੱਥੇ ਰਹੀਦਾ।
ਮੈਨੂੰ ਸਾਰੇ ਹੀ ਦੇ ਰਹੇ, ਕੋਈ ਉਹ ਗੱਲ
ਅਸੀਂ ਵੀ ਉੱਥੇ ਹੀ ਰਹਿੰਦੇ
ਹਾਂ।
ਥੋੜਾ।
ਹਾਂ।
ਮੈਡਮ, ਕਿਸੇ ਗੱਲ ਨੂੰ ਰਿਅਲਾਈਜ਼ ਕਰਿਓ।
ਫੇਰ ਵੇਖੀ
ਚਲੋ ਠੀਕ ਆ, ਉਹ ਚਲੋ ਜੋ ਵੀ ਹੋ ਗਿਆ ਠੀਕ ਆ, ਤੁਸੀਂ ਛੱਡੋ ਇਸ ਗੱਲ ਨੂੰ।
ਤੂੰ ਚੰਡੀਗੜ੍ਹ ਖੜੋ ਇਹ ਚੜਾ ਕੇ।
ਸਿਰਫ ਤੁਸੀਂ ਲੇਟ ਹੋ ਰਹੇ ਜਸਟ because ਇਸ ਲਈ ਮੈਂ
ਮੈਡਮ, ਮੇਰੀ ਅੱਗੇ ਅਪਾਇੰਟਮੈਂਟ ਜੇ ਤੁਹਾਡੇ ਚੱਕਰਾਂ 'ਚ
ਮੈਡਮ ਜੀ, ਲੇਟ ਹੋ ਰਹੇ,
ਗਲਤੀ ਮੰਨ ਲਾਂ?
ਲੇਟ ਹੋਣ ਡਿਆ ਮੈਂ।
ਸਾਨੂੰ ਕੋਈ ਪਰਸਨਲ ਕੰਮ ਆ
ਨਹੀਂ ਯਕੀਨ ਆਉਂਦਾ, ਕਾਗਜ਼ ਵੇਖ ਲਓ, ਮੈਂ ਝੂਠ ਨਹੀਂ ਮਾਰਿਆ,
ਸਾਰਿਆਂ ਨੂੰ ਕੰਮ ਹੈ ਸਰ, ਮੈਂ
ਹੈ।
ਇੱਥੇ ਪਏ ਆ।
ਵੀ ਕੰਮ ਹੀ ਚੱਲੀ।
ਤੁਹਾਨੂੰ ਕੰਮ ਨਾ, ਤੁਸੀਂ ਸਾਨੂੰ ਇੱਥੇ ਡਿਸਟਰਬ ਨਾ ਕਰਦੇ, ਨਾ ਤੁਸੀਂ ਹਰਾਸ ਕਰਦੇ
ਡਰਾਈਵਰ ਕਿੱਦਾਂ ਚਲਾ
ਮੈਂ
ਸਾਨੂੰ।
ਦੂਗਾ ਯਾਰ? ਪਹਿਲੇ ਇਹਨਾਂ ਨੇ ਕਿਉਂ ਬੋਲਿਆ ਕਿ
ਸਿਰਫ ਡਰਾਈਵਰ ਨੂੰ ਇੰਨੀ ਗੱਲ ਕਹੀ
ਡਰਾਈਵਰ ਦੀ ਗਲਤੀ ਦੱਸੋ ਕੀ ਆ?
ਮਿਸਬਿਹੇਵ ਕੀਤਾ?
ਉਹਨੇ ਕੀ ਕਰਤਾ ਦੱਸੋ ਮੈਨੂੰ, ਕੀ ਕਰਤਾ ਉਹਨੇ ਦੱਸੋ ਮੈਨੂੰ।
ਇਹਨਾਂ ਕਹਿੰਦੇ ਸੌਰੀ ਕਹਿ ਦੇਣ ਕਿ ਚੱਲ ਵੀਰ, ਸੌਰੀ ਹੋ ਗਈ, ਤਾਂ ਫੇਰ ਜੇ ਸੌਰੀ ਸੁਰੀ ਨਹੀਂ ਕਹਿਣੀ, ਇਹ ਕੀ ਤਰੀਕਾ ਹੋਇਆ?
ਮੈਂ ਜਾਣਾ।
ਤੁਸੀਂ ਸਿਆਣੇ ਬਣੇ ਬੰਦੇ ਨੂੰ ਕਹਿ ਤਾ ਮਿਸਬਿਹੇਵ ਕੀਤਾ।
ਉਹਨੇ ਮਿਸਬਿਹੇਵ ਕੀਤਾ, ਉਹਨੇ ਲੂਜ਼ ਟਾਕਿੰਗ ਕੀਤੀ, ਮੈਨੂੰ ਇਹ ਤਾਂ ਦੱਸ ਦਿਓ।
ਆ ਮੈਂ ਮਿਸਬਿਹੇਵ ਕਰਦਾ ਹੁਣ, ਆ ਮੈਂ ਕਰਦਾ ਪਿਆ ਵਾਂ। ਇਹਨੂੰ ਬੋਲੋ ਕਰੋ ਜਿਹਨੂੰ ਫੋਨ ਕਰਨਾ, ਜੋ ਕਰਨਾ, ਫਿਰ ਮੈਂ ਦੱਸਦਾ ਕਿ ਮੈਂ ਕਿੱਧਰੋਂ ਆ।
ਆਪਾਂ ਤਾਂ ਸਿਰਫ ਡਿਪੂ ਕਹਿਣਾ, ਹੋਰ ਕੁਝ ਨਹੀਂ।
ਭੈਣ ਜੀ, ਤੁਸੀਂ ਚੜੇ ਗਲਤ, ਉਲਟਾ ਤੁਸੀਂ ਬੰਦੇ ਤੇ ਬਲੇਮ ਲਾਉਂਦੇ, ਉਲਟਾ ਤੁਸੀਂ ਕਹਿੰਦੇ ਤੂੰ ਮਿਸਬਿਹੇਵ ਕੀਤਾ।
ਮੈਂ ਕੁਝ ਵੀ ਨਹੀਂ ਕਹਿ ਰਹੀ ਹੁਣ ਬੜੀ ਦੇਰ ਤੱਕ।
ਉਹਨੇ ਕੀ ਮਿਸਬਿਹੇਵ ਕੀਤਾ? ਇਹਨੂੰ ਕਹਿੰਦੇ ਮਿਸਬਿਹੇਵ ਕਰਨਾ। ਹੁਣ ਮੈਨੂੰ ਤਾਂ ਬੱਸ ਥੱਲੇ ਲਾ ਕੇ ਵਿਖਾ।
ਰਿਕਾਰਡਿੰਗ ਇਹਨਾਂ ਦੀ ਕਰੋ ਸਰ, ਮੈਂ ਬੋਲ ਰਹੀ, ਮੈਂ ਬੋਲ ਰਹੀ।
ਤੂੰ ਕਰ ਰਿਹਾ, ਉਹ ਕਰ ਰਿਹਾ, ਤੂੰ ਮੈਨੂੰ ਲਾ ਕੇ ਵਿਖਾ ਥੱਲੇ, ਮੈਂ ਵੀ ਵੇਖਾਂ ਤੂੰ ਕਿਹੜੇ ਟੱਬਰ ਚੋਂ ਗਏ ਤੇ ਤੈਨੂੰ ਫਿਰ ਪਤਾ ਲੱਗੂ ਕਿਹਦੇ ਨਾਲ ਪੰਗਾ ਪਿਆ।
ਤੁਹਾਨੂੰ ਮੈਂ ਨੰਬਰ ਦੇਤਾ, ਸਭ ਕੁਝ ਦੇਤਾ।
ਮੇਰੀ ਗੱਲ ਸੁਣ ਲੈ, ਸਾਹਮਣੇ ਕਾਗਜ਼ ਪਈ ਮੇਰੇ, ਤੇਰੀ ਇੱਜ਼ਤ ਕਰਨ ਡਿਆ ਜਨਾਨੀ ਕਰਕੇ। ਜੇ ਮੈਂ ਲੇਟ ਹੋ ਗਿਆ, ਉਹ ਤੂੰ ਭੈਣ ਚੁੱਪ ਕਰ। ਇਹੋ ਜਿਹੀ ਨੂੰ ਫਿਰ ਅਕਲ ਸਿਖਾਉਣੀ ਪੈਂਦੀ ਆ।
ਬਸ ਕਰੋ, ਬਸ ਕਰੋ।
ਯਾਰ, ਅਸੀਂ ਘਰੋਂ 7-7 ਵਜੇ ਨਿਕਲੇ ਆ, ਇਹੋ ਜਿਹੇ ਆ ਕੇ ਵਿੱਚ ਆ ਕੇ ਗੰਦ ਪਾਉਣ ਦੇ ਬਹਿ ਗਏ।
ਸਹੀ ਗੱਲ ਹੈ। ਹਾਂ, ਤੇ ਬਸ ਇਹ ਤੇ
ਮੈਂ ਉਹੀ ਤਾਂ ਕਹਿੰਦੇ ਥੱਲੇ ਉਤਾਰੋ ਜਾਂ ਇਹਨੂੰ ਕਹੇ
ਯਾਰ,
ਤੁਰਨੀ।
ਸੌਰੀ ਮੰਗੇ, ਫਿਰ
ਅਪਾਇੰਟਮੈਂਟ ਆ ਯਾਰ,
ਆ
ਸੌਰੀ ਵੀ ਨਹੀਂ ਮੰਗਣੀ।
ਅੰਬੈਸੀ ਤੇ ਅਪਾਇੰਟਮੈਂਟ ਆ ਉਹਦੀ ਯਾਰ।
ਥੱਲੇ ਉਤਰ ਜਾਣੀ ਜੀ, ਮੈਂ ਥੱਲੇ ਉਤਰ ਜਾਣੀ।
ਬਾਈ ਜੀ, ਜਿਹੜੇ ਖੜੇ ਖੜੇ ਆ ਉਤਰ ਜਾਓ।
ਫਿਰ ਉਤਰੋ ਥੱਲੇ, ਉਤਰੋ ਫਿਰ
ਚਲੋ ਥੱਲੇ।
ਬਸ ਨੰਬਰ ਦੇ ਦਿਓ ਸਰ ਆਪਣਾ ਨਾਮ ਦੇ, ਮੈਂ ਥੱਲੇ
ਥੱਲੇ ਉਤਰੋ ਫਿਰ।
ਅਸੀਂ ਨਹੀਂ ਦਿੰਦੇ, ਨਹੀਂ ਦਿੰਦੇ।
ਐਵੇਂ ਹੀ ਗਾਹ ਪਾਇਆ ਫੜ ਕੇ ਬੇਵਜਾ।
ਆ ਨਹੀਂ ਦਿੰਦੇ, ਆ
ਇੱਕ ਤਾਂ ਗਲਤੀ
ਨਹੀਂ, ਇੱਕ ਮਿੰਟ, ਇਸ ਤਰ੍ਹਾਂ ਨਹੀਂ ਤਰਾਉਣਾ।
ਅਸੀਂ ਨਹੀਂ ਦਿੰਦੇ,
ਕੀਤੀ ਹੀ ਨਹੀਂ।
ਇੱਕ ਮਿੰਟ, ਇੱਕ ਮਿੰਟ, ਇਸ ਤਰ੍ਹਾਂ ਨਹੀਂ ਯਾਰ, ਇਸ ਤਰ੍ਹਾਂ
ਨਹੀਂ ਦਿੰਦੇ। ਜੋ ਕਰਨਾ ਕਰਨ,
ਲੋ ਜਰਾ,
ਨਹੀਂ, ਇਸ ਤਰ੍ਹਾਂ ਨਹੀਂ।
ਨਹੀਂ ਦਿੰਦੇ।
ਫਿਰ ਬਸ ਲੇਟ ਹੋਏਗੀ ਤਾਂ ਸਾਰੀ। ਨਹੀਂ, ਮੈਂ ਨੰਬਰ ਹੀ ਮੰਗਿਆ, ਮੈਂ ਕੁਛ
ਅਸੀਂ ਜਾਣਾ ਮੈਂ ਡੀਜੀਪੀ ਨਾਲ ਲੱਗਾ, ਮੈਂ ਦਿੱਲੀ ਪਹੁੰਚਣਾ।
ਪੁਲਿਸ ਹੀ ਬੁਲਾਉਣੀ ਹੈ ਫਿਰ, ਤਰੀਕਾ ਕੋਈ ਹੈ? ਐਡੀ ਸਾਰੀ ਬੱਸ ਬੈਠੀ ਬੋਲਣ ਦੀ, ਤੂੰ ਆਂਦੇ ਪਹਿਲਾਂ ਤਾਂ ਗੱਲ ਪੈ ਗਈ ਹੈ।
ਆ ਆ ਮੈਂ ਡੀਜੀਪੀ ਦੇ ਨਾਲ ਜਾਣਾ ਦਿੱਲੀ।
ਮੈਂ ਦੱਸ ਤੂੰ ਕਰੇ, ਇਹਨੂੰ ਚੁੱਪ ਕਰਾ, ਇਹਨੂੰ ਥੱਲੇ ਲਾ ਫਿਰ।
ਆ
ਬਸ ਕਰੋ, ਬਸ ਕਰੋ, ਮਰਨ ਨੂੰ ਆਪ ਇਹਨੂੰ ਕੋ ਬੁਲਾ ਹੁਣ, ਬੁਲਾ ਇਹਨੂੰ। ਕਿਹਨੂੰ ਕਿਹਨੂੰ ਬੁਲਾਉਣਾ ਈ? ਬੁਲਾ, ਮੈਂ ਵੀ ਵੇਖਾਂ ਤੇਰੇ ਪਿੱਛੇ ਕੌਣ ਹੁੰਦਾ।
ਚੱਲ ਥੱਲੇ
ਓ ਯਾਰ, ਭਾਜੀ ਭਾਜੀ ਕੀ ਕਰੇ, 15 ਮਿੰਟ
ਯਾਰ।
ਉਹ ਬਾਈ ਜੀ, ਤੁਰੀ ਜਾਂਦੀ ਬੱਸ ਤੇ ਚੜੀ ਜਾਂਦੇ ਆ, ਫਿਰ
ਖਰਾਬ ਕਰਤੇ ਆ।
ਗਲਤੀ ਤਾਂ ਹੈਗੀ ਆ। ਤੂੰ ਚੁੱਪ ਕਰਕੇ ਬਹਿ ਜਾ ਯਾਰ, ਤੈਨੂੰ ਨਹੀਂ ਪਤਾ ਇਹ ਗੱਲ ਦਾ,
ਸਾਨੂੰ ਗਲਤ।
ਓ ਬਾਈ, 100 ਨੰਬਰ ਚੱਲਦਾ ਨਹੀਂ ਪਿਆ, ਹੋਰ ਕਿਹੜਾ
ਤੈਨੂੰ।
ਮੈਡਮ, ਮੰਨ ਲਈ ਦੀ ਹੁੰਦੀ ਕਿਸੇ ਦੀ ਗੱਲ, ਮੰਨ ਲਈ ਦੀ ਹੁੰਦੀ।
ਚੱਲੂਗਾ?
ਮੈਂ ਕਰ ਦਿੰਦੀ ਹਾਂ ਸਰ, ਮੈਂ ਕਰ ਦਿੰਦੀ
ਹਾਂ,
ਕਰ ਕਰ, ਤੂੰ ਆਪਣਾ ਕਰ ਜੋ ਕਰਨਾ। 100 ਨੰਬਰ ਨਹੀਂ ਚੱਲਦਾ ਪਿਆ, ਹੋਰ ਕਿਹੜਾ ਚੱਲੂ?
ਇੱਕ ਮਿੰਟ, ਇਸ ਤਰ੍ਹਾਂ ਨਹੀਂ
112। 112
112
ਹੁੰਦਾ। ਤੂੰ
100
12।
ਮੈਂ ਕੁਝ ਬੋਲ ਨਹੀਂ ਰਹੀ, ਤੂੰ ਤਰਾਕ ਕਰਕੇ ਅਗਲੇ ਮੇਰੇ ਨਾਲ
ਆ ਮੈਂ ਸਾਹਿਬ ਨਾਲ ਕਰਦਾ,
ਉਹ ਤੇ
ਗੱਲ
ਡੀਜੀਪੀ ਸਾਹਿਬ ਨਾਲ
ਤੂੰ ਟਰੱਕ ਫਿਰ ਕਰਨੀ ਆ।
ਕਰੇ, ਕੋਈ ਗੱਲ ਮੈਂ ਇੱਕ ਵੀ ਵਰਡ ਨਹੀਂ ਬੋਲੀ।
ਮੈਂ ਸਾਹਿਬ ਨਾਲ ਕਰਦਾ।
ਮੈਂ ਰਿਸ਼ਤੇਦਾਰੀ ਨਿਭਾਉਣੀ ਇੱਥੇ ਬਹਿ ਕੇ?
ਹਾਂ, ਕਿੱਥੇ
ਮੈਂ ਤੁਹਾਡੇ ਨੂੰ
ਕੋਈ ਗੱਲ
ਪਹਿਲੇ ਪਹਿਲੇ ਤੂੰ
ਲੱਗੇ ਜੀ ਤੁਸੀਂ?
ਸੂਚਿਤ ਕਰਤਾ
ਤੁਸੀਂ ਕਿੱਥੇ ਲੱਗੋ?
ਤਮੀਜ਼ ਨਾਲ ਗੱਲ ਕੀਤੀ ਸਭ ਕੁਝ।
ਤੁਸੀਂ ਕਿੱਥੇ ਲੱਗੇ ਜੀ, ਦੱਸੋ ਮੈਨੂੰ।
ਕੋਈ ਗੱਲ ਨਹੀਂ, ਇੱਕ ਮਿੰਟ, ਕੋਈ ਗੱਲ ਨਹੀਂ ਸਰ।
ਹਾਂ, ਦੱਸੋ ਕਿੱਥੇ ਕਿੱਥੇ ਲੱਗੇ ਜੀ?
ਬਾਈ, ਪਹਿਲਾਂ ਚੱਲਦੀ ਬੱਸ ਤੇ ਚੜੀ ਇਹ, ਠੀਕ ਹੈ? ਫਿਰ ਸਾਨੂੰ ਕਹਿੰਦੇ
ਖਲੋ, ਹੁਣੇ ਹੁਣੇ
ਕਿੱਥੇ ਲੱਗੇ, ਕਿੱਥੇ ਜੇ?
ਮਿਸਬਿਹੇਵ ਕੀਤਾ, ਫਿਰ ਅਸੀਂ 52 ਸਵਾਰੀਆਂ ਬਿਠਾਉਣੀਆਂ
ਕਰਦੇ ਸਹੀ। ਡਿਪਾਰਟਮੈਂਟ ਦੱਸ ਰਹੇ, ਡਿਪਾਰਟਮੈਂਟ ਵੀ ਮੈਂ ਕੰਪਲੀਟ ਕਰਦਾ, ਤੂੰ ਫਿਰ ਇਹਨਾਂ ਨਾਲ ਗੱਲ ਪੈ ਰਹੀ ਹੈ।
ਹਾਂ,
ਹਾਂਜੀ ਸ਼੍ਰੀਮਾਨ ਜੀ, ਭਾਈ ਇਹ ਸਮਰਾਲਾ ਚੌਂਕ 'ਚ ਆ, ਇੱਕ ਲੇਡੀ ਆ, ਬਦਤਮੀਜ਼ੀ ਕਰਕੇ ਬੈਠੀ ਆ ਜੀ। ਆਪਣੇ ਬੰਦੇ ਭੇਜੋ ਜਰਾ ਇੱਧਰ, ਸਰਕਾਰੀ ਬੱਸ 'ਚ ਆ, ਚੰਡੀਗੜ੍ਹ ਡਿਪੂ ਦੀ।
ਫਰੀਦਕੋਟ ਡਿਪੂ।
ਆ ਲੋ, ਉਧਰ ਵੀ ਆ ਰਿਹਾ। ਭੈਣ ਜੀ, ਆਪਣਾ ਨਾਮ ਕੀ ਆ?
ਨੀਤੂ ਵੋਰਾ, ਨੀਤੂ ਵੋਰਾ।
ਨੀਤੂ, ਨੀਤੂ ਗੌਰਵ ਜੀ ਦਾ ਨਾਮ।
ਕਿੱਥੇ ਲੱਗੇ ਜੀ?
ਕੋਈ ਗੱਲ ਨਹੀਂ, ਕਿੱਥੇ ਵੀ ਨਹੀਂ, ਮੈਂ ਕਿੱਥੇ ਵੀ ਨਹੀਂ
ਲੱਗੇ ਕਿੱਥੇ?
ਇਹ ਸਾਰੀ ਸਾਰੇ
ਲੱਗੀ, ਕਿੱਥੇ ਵੀ ਨਹੀਂ ਲੱਗੀ।
ਗੱਲ ਤੂੰ ਹੀ ਦੱਸ, ਤੁਸੀਂ ਦੱਸੋ ਕਿੱਥੇ ਲੱਗੇ ਜੇ?
ਪੂਰੀ ਬੱਸ ਤੰਗ ਹੋਣ ਦੀ ਆ। ਚੱਲਦੀ ਬੱਸ 'ਚ ਲੇਡੀ ਚੜੀ ਆ, ਉੱਤੋਂ ਆ ਕੇ ਕੰਡਕਟਰ ਦੇ ਗੱਲ ਪੈ ਗਈ ਆ।
ਮੈਂ ਕਰਦਾ ਫੋਨ, ਤੁਸੀਂ ਦੱਸੋ ਕਿੱਥੇ ਲੱਗੇ?
ਮੈਂ ਤੁਹਾਨੂੰ ਕੁਝ ਕਿਹਾ? ਮੈਂ ਤੁਹਾਨੂੰ ਕਹਿ ਰਹੀ ਮੈਂ ਕਿੱਥੇ ਵੀ ਨਹੀਂ ਲੱਗੀ।
ਨਹੀਂ, ਅਸੀਂ ਤੇ ਲੇਟ ਹੋਣ ਡਏ ਹੁਣ।
ਮੈਂ ਸਿਰਫ ਇੰਨੀ ਗੱਲ ਕਹੀ ਹੈ, ਬਸ ਤੋਰ ਲਓ, ਮੈਂ ਡਿਪੂ ਗੱਲ ਕਰ ਰਹੀ ਹਾਂ
ਤੇ
ਭੇਜੋ ਆ
ਬਸ।
ਤੂੰ ਥੱਲੇ ਉਤਰੋ, ਥੱਲੇ ਉਤਰੋ।
ਭਾਜੀ ਸਮਰਾਲਾ ਚੌਂਕ ਤੋਂ ਕੁਛ।
ਉਤਰ ਰਹੀ ਹਾਂ ਜੀ, ਹੁਣ ਤਾਂ ਮੈਂ ਇਸ ਤਰ੍ਹਾਂ ਨਹੀਂ ਉਤਰ।
ਹਾਂ ਬਈ,
ਹਾਂ।
ਉਹ ਬਾਈ ਜੀ, ਖੜੇ ਖੜੇ ਸਾਰੇ ਉਤਰ ਜਾਓ, ਮੈਂ ਲੈ ਕੇ ਨਹੀਂ ਜਾਣੇ ਹੈਗੇ।
ਹਾਂ ਹਾਂ,
ਮੇਰੀ ਰਿਕੁਐਸਟ ਆ, ਮੈਂ 52 ਸਵਾਰੀਆਂ ਲੈ ਕੇ ਜਾਣੀਆਂ।
ਆਹੋ ਚੱਲ।
ਮੈਂ ਗੱਡੀ ਓਵਰਲੋਡ ਨਹੀਂ ਕਰਨੀ।
ਸਾਰੇ ਆ ਰਹੇ ਯਾਰ,
ਮੇਰੀ ਰਿਕੁਐਸਟ ਆ ਵੀਰੇ, ਮੈਂ ਗੱਡੀ ਓਵਰਲੋਡ ਨਹੀਂ ਕਰਨੀ।
ਕੰਮ ਹੁੰਦੇ ਰਹਿਣਗੇ, ਰੋਜ਼ ਕਰਨੇ।
ਖੜੇ ਖੜੇ ਸਾਰੇ ਉਤਰ ਜੇ, ਆਪਦਾ ਜਾ ਸਕਦੇ ਆ।
ਕਾਜਲ, ਤੂੰ ਨਿਕਲਣਾ ਨਿਕਲ ਜਾ, ਮੈਂ ਆਉਂਗੀ ਥੋੜਾ ਜਿਹਾ।
ਨੇ ਪੰਗੇ ਪਾਏ ਹੋਏ ਨੇ ਬਸ।
ਨਹੀਂ ਨਹੀਂ ਅੰਕਲ ਜੀ, ਕੋਈ ਦਿੱਕਤ ਨਹੀਂ।
ਮੈਂ ਬੱਸ ਓਵਰਲੋਡ ਨਹੀਂ ਲੈ ਕੇ ਜਾਣੀ ਬਾਈ ਜੀ, ਮੇਰੀ ਰਿਕੁਐਸਟ ਆ, ਖੜੇ ਖੜੇ ਸਾਰੇ ਉਤਰ ਜਾਓ ਵੀਰ ਬਣ ਕੇ, ਮੇਰੀ ਰਿਕੁਐਸਟ ਆ।
ਕੋਈ ਗੱਲ ਨਹੀਂ, ਹੁਣ ਪੁਲਿਸ ਆ ਰਹੀ ਹੈ।
ਭਾਈ ਖੜੇ
ਸਾਡੀ ਬੱਸ ਦਾ ਚਲਾਨ ਹੁੰਦਾ, ਮੈਂ 48 ਸਵਾਰੀਆਂ ਲੈ ਕੇ ਜਾਣੀਆਂ ਵੀਰੇ, ਮੇਰੀ ਮਿਹਨਤ ਵਾਲੀ ਗੱਲ ਆ, ਰਿਕੁਐਸਟ ਆ ਮੇਰੀ ਤੁਹਾਡੇ ਮੂਹਰੇ, ਕਿਉਂਕਿ ਸਾਡਾ ਚਲਾਨ ਹੁੰਦਾ ਬਾਈ
ਖੜੇ ਵਾਲੇ ਸਾਰੇ ਉਤਰ ਜਾਓ।
ਨਹੀਂ, ਬਹੁਤ ਮਿਸਬਿਹੇਵ ਬੋਲੇ ਯਾਰ ਤੁਸੀਂ ਉਹਨਾਂ ਦਾ ਨੰਬਰ
ਜੀ, ਗਵਰਨਮੈਂਟ ਚਲਾਨ ਨਹੀਂ ਭਰਦੀ, ਡਰਾਈਵਰ ਭਰਦਾ।
ਮੇਰਾ ਨੰਬਰ ਲਓ, ਮੈਂ ਮਿਸ ਕਾਲ ਪਾਤੀ ਆ, ਪਾਓ ਕੰਪਲੇਂਟ ਕਰੋ, ਮੈਂ ਬਹੁਤ ਮਿਸਬਿਹੇਵ ਕੀਤਾ।
ਮੈਂ ਲੈ ਲਿਆ, ਲੈ ਲਿਆ, ਕੋਈ ਗੱਲ
ਸ਼ਾਬਾਸ਼, ਚਲੋ ਥੱਲੇ ਆਓ ਹੁਣ, ਥੱਲੇ ਉਤਰੋ।
ਚੜ੍ਹਦੀ ਬੱਸ ਤੇ ਲੋਕ ਚੜ੍ਹਦੇ ਆ ਵੀਰੇ,
ਤੁਸੀਂ ਬਿਹੇਵ ਕਰ ਲਓ ਹੁਣ, ਥੱਲੇ ਉਤਰ ਜਾਓ। ਮੈਂ ਤਾਂ ਮਿਸਬਿਹੇਵ ਕੀਤਾ।
ਤੁਸੀਂ ਉਤਰੋ ਸਰ, ਪੁਲਿਸ ਆ ਰਹੀ ਹੈ, ਮੈਂ ਤਾਂ ਐਡਮਿਟ ਕਰਕੇ ਉਹਨਾਂ।
ਕਮਾਲ ਹੋ ਗਈ ਹੈ, ਤੁਸੀਂ ਥੱਲੇ ਉਤਰ।
ਚੜ੍ਹਦੀ ਬੱਸ।
ਟਿਕਟ ਮੈਂ ਲਈ ਆ, ਟਿਕਟ ਤੂੰ ਹਲੇ ਲਈ ਨਹੀਂ, ਉੱਤੋਂ ਆ ਕੇ ਸਾਰੇ ਗੱਲ ਪਈ ਨਹੀਂ, ਸਾਰਾ ਕੰਮ ਖਰਾਬ ਕਰਨ ਨਹੀਂ ਬਹਿ ਗਏ।
ਚਾ ਤਾਰੋ ਯਾਰ ਥੱਲੇ, ਚੱਲ ਚੱਲ ਥੱਲੇ।
ਤੂੰ ਔਰਤ ਦੇ ਆ ਤੇ ਔਰਤ ਰਹਿ, ਜੇ ਬੰਦਾ ਹੁੰਦੀ ਨਾ ਹੁਣੇ ਉਹ ਤੇ ਤੇਰੇ ਵਰਗੀ ਨਾ ਇੰਜ ਕਰਨਾ ਪੈਂਦਾ।
ਤੇ ਤੂੰ ਥੋੜਾ ਮੇਰੇ ਨਾਲ ਹੱਥ ਨਹੀਂ ਲਾਣਾ। ਮੈਂ ਆਪਸੇ ਬਾਤ ਨਹੀਂ ਹੱਥ ਕਾਹਤੋਂ ਲਾ ਰਹੇ?
ਤੇ ਤਾਈਓ ਖਾ ਭੈਣ ਚੋ। ਉਹ ਤੁਹਾਨੂੰ ਆਖਿਆ
ਤੇ ਬਾਤ ਨਹੀਂ ਕਰ ਰਹੀ
ਹੱਥ ਕਾਹਤੋਂ ਲਾ ਰਹੇ?
ਬਾਤ ਸੁਣ ਮੇਰੀ।
ਪਾਗਲ ਹੋ ਤੁਸੀਂ?
ਤੇ ਤੂੰ ਆ ਇਹ ਪਾਗਲ ਨਾਲ ਲੈ ਕੇ ਆਈ ਆ ਤੂੰ।
ਨਹੀਂ, ਪਾਗਲ ਥੱਲੇ ਨਹੀਂ ਆਉਂਦੇ। ਹਾਂ,
ਉਹ ਇਹਨੂੰ ਹੱਥ ਜੁੜਾ, ਇਹਨੂੰ ਥੱਲੇ ਲਾ ਇਹਨੂੰ।
ਜਾ ਯਾਰ, ਐਸੇ ਰਿਕਾਰਡਿੰਗ ਸਾਰੀ ਹੋ ਰਹੀ ਹੈ, ਕਲੀਅਰ तो करेंगे ਬੋਲਣਾ ਕਿਆ
ਭਰਾ ਮੇਰੇ ਕਾਗਜ਼ ਵੇ, ਮੈਂ ਲੇਟ ਹੁੰਦਿਆਂ ਗਾ ਇਹੋ ਜਿਹੇ ਕਰਕੇ।
ਯਾਰ ਅਸੀਂ ਜਾਣਾ ਕਿਤੇ, ਯਾਰ ਅਸੀਂ ਜਾਣਾ।
ਇਹ ਉੱਥੇ ਇਹਦਾ ਬੁੜਾ ਬੈਠਾ ਉੱਥੇ ਜਿਹਨੇ ਮੈਨੂੰ ਆ ਕੇ ਮੇਰੇ ਕੰਮ ਕਰ ਦੇਣੇ ਆ।
ਉਹ ਬਾਈ ਜੀ ਵੀਰ ਬਣ ਕੇ ਖੜੇ ਖੜੇ ਉਤਰ ਜਾਓ, ਮੈਂ 48 ਸਵਾਰੀਆਂ ਲੈ ਕੇ ਜਾਣੀਆਂ, 48 ਸਵਾਰੀਆਂ ਪੂਰੀਆਂ ਕਰ ਦਿਓ ਮੇਰੀ ਬੱਸ 'ਚ, ਮੈਂ ਚੱਲ ਜਾਣਾ।
ਉਹ ਥੱਲੇ ਉਤਰ ਜਾ ਯਾਰ ਤੂੰ।
ਤੁਸੀਂ ਪੁਲਿਸ ਬੁਲਾਈ ਹੈ ਨਾ, ਮੈਂ ਬੈਠੀ ਹਾਂ।
ਓਏ ਮੈਂ ਨੰਬਰ ਲੈ ਲਿਆ ਤੇਰਾ,
ਦੂਜੀਆਂ ਬੱਸਾਂ ਨਹੀਂ ਜਾ ਰਹੀਆਂ। ਤੁਸੀਂ ਤੂੰ ਤੜਾਕ ਮੈਨੂੰ ਬੋਲਿਓ, ਥੋੜਾ ਘੱਟ ਵੱਧ ਨਹੀਂ ਬੋਲੇ। ਵੀਰ ਜੀ ਨੇ ਸਾਰੀ ਰਿਕਾਰਡਿੰਗ ਕੀਤੀ ਹੈ, ਮੇਰੇ ਵਰਡੋ ਇੱਕ ਵੀ ਰਿਕਾਰਡਿੰਗ ਹੋਏਗੀ ਨਾ, ਉਹ ਸਾਰੇ ਆ ਕੇ ਦੇਖਣਗੇ।
ਹੁਣ ਤੂੰ ਉਹਨੂੰ ਵੀਰ ਕਹਿਣ ਡਈ ਆ। ਹੁਣੇ ਤੇਰਾ ਹੁਣੇ 10 ਮਿੰਟ ਪਹਿਲਾਂ ਮਿਸਬਿਹੇਵ ਕੀਤਾ, ਤੇਰਾ ਤਾਂ ਆਪ ਦਾ ਨਹੀਂ ਪਤਾ।
ਜੋ ਕੋਈ ਗੱਲ, ਸਾਰਾ ਹੀ ਪਤਾ ਚੱਲੇਗਾ ਮੈਡਮ, ਕੁਛ ਨਹੀਂ।
ਮੈਂਟਲ ਹਸਪੀਟਲ ਕੰਮ ਕਰਦੀ ਆ, ਕਿੱਥੇ ਕਰਦੀ ਆ?
ਮੈਂ ਜਿੱਥੇ ਵੀ ਕਰਦੀ, ਤੁਹਾਨੂੰ ਤੇ ਕੋਈ ਮਤਲਬ ਨਹੀਂ।
ਜਿੱਥੇ ਵੀ ਕਰਦੀ ਆ।
ਪੁਲਿਸ ਆ ਰਹੀ ਹੈ, ਸਾਰਾ ਦੇਖ ਲਏਗੀ। ਮੈਂ ਨਹੀਂ,
ਉਹ ਚੱਲ ਭਾਈ, ਜਾਣਾ ਨਹੀਂ ਕਿਤੇ ਬੱਤੇ ਵੀ।
ਕੋਈ ਗੱਲ ਏਦਾਂ ਨਹੀਂ, ਏਦਾਂ ਨਹੀਂ।
ਤੂੰ ਪੁਲਿਸ ਮਗਰ ਲਾ ਲਈ, ਨਹੀਂ ਜਾਣਾ।
ਬਾਈ ਜੀ ਖੜੇ ਖੜੇ ਉਤਰ ਜਾਓ ਵੀਰੇ, ਮੇਰੀ ਰਿਕਵੈਸਟ ਆ, ਬੱਸ ਤਾਂ ਚੱਲਣੀ, ਮੈਂ 48 ਸਵਾਰੀਆਂ ਲੈ ਕੇ ਜਾਣੀਆਂ, 52 ਸਵਾਰੀਆਂ ਕਰ ਸਕਦਾ
ਮੈਂ ਗੱਲ ਨਹੀਂ, ਹੁਣ ਤਾਂ ਹੋ ਗਈ ਹੈ। ਮੈਂ ਆਪਣੀ ਬੇਇੱਜ਼ਤੀ ਕਰਾ ਕੇ ਥੋੜਾ ਉਤਰੂੰਗੀ। ਕੋਈ ਗੱਲ ਨਹੀਂ।
ਬਾਈ ਜੀ, ਮੈਂ 52 ਸਵਾਰੀਆਂ ਲੈ ਜਾਣੀਆਂ, ਉਹ ਵੀ ਪ੍ਰਧਾਨ ਮੰਤਰੀ ਨੇ ਕਿਹਾ ਵੀ 4 ਜਾਂ 5 ਤੁਸੀਂ ਵੱਧ ਲੈ ਸਕਦੇ ਆ, ਇਹ ਤੋਂ ਵੱਧ ਮੈਂ ਨਹੀਂ ਲੈ ਕੇ ਜਾਣੀ।
ਮੈਂ ਬੋਲੀ ਉਹਨੂੰ ਇਹੀ ਹੈ ਕਿ ਚਲਦੀ ਬੱਸ ਤੂੰ ਤੋੜਤੀ ਮੇਰੀ ਜ਼ਿੰਮੇਵਾਰੀ। ਉਹ ਇੱਕ ਵੱਖਰੀ ਗੱਲ ਹੈ ਸਰ।
52 ਸਵਾਰੀਆਂ ਤੋਂ 53 ਰੁਪਏ ਵੀ ਥੱਲੇ ਲਾ ਦੇ ਤੂੰ। ਉਤਰੋ ਭਾਈ, ਮੈਂ ਟਿਕਟ ਨਹੀਂ ਦਿੱਤੀ ਲੈਣ ਦੀ।
ਆਪਾਂ ਨੰਬਰ ਲੈ ਲਿਆ ਨਾ ਇਹਨਾਂ ਦਾ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਐਦਾਂ ਨਹੀਂ ਹੱਲ ਹੁੰਦੇ। ਆ ਲੈਣ ਦੋ ਪੁਲਿਸ ਨੂੰ, ਮੈਂ ਵੀ ਦੇਖ ਲਾਂ ਜ਼ਰਾ। ਇਹ ਤਾਂ ਬਹੁਤ ਹੀ ਜ਼ਿਆਦਾ
ਪੁਲਿਸ ਆ ਗਏ, ਆ ਚੱਲ ਪੁਲਿਸ ਆਉ, ਕੀ ਹੋਊਗਾ?
ਕੀ ਕਰ ਲੂਗੀ? ਕੀ ਕਰ ਲੂਗੀ?
ਸਾਰਿਆਂ ਨੇ ਕਰ ਲਏ ਫੋਨ, ਹਾਂ ਕੀਤੇ ਆ, ਸਾਰਿਆਂ ਨੇ ਕੀਤੇ ਫੋਨ, ਕਰੀਏ ਪਿਆ।